ਅੱਜ ਬਰਨਾਲੇ ਇੱਕ ਘਟਨਾ ਵਾਪਰੀ। ਇੱਕ ਵੀਰ ਏਟੀਐਮ ਦੇ ਵਿੱਚੋਂ ਆਪਣੇ ਪੈਸੇ ਕਢਵਾਉਣ ਗਿਆ, ਤਾਂ ਜਦੋਂ ਉਹਨੇ ਆਪਣੇ ਪੈਸੇ ਕਢਵਾਏ ਤਾਂ ਪੈਸੇ ਨਿਕਲੇ ਨਹੀਂ। ਉਹਨੇ ਸੋਚਿਆ ਚਲੋ ਏਟੀਐਮ ਵਿੱਚ ਕੋਈ ਖਰਾਬੀ ਹੋਣੀ ਆ, ਤਾਂ ਕਰਕੇ ਪੈਸੇ ਨਿਕਲ ਨਹੀਂ ਰਹੇ। ਜਦੋਂ ਉਹ ਏਟੀਐਮ ਛੱਡ ਕੇ ਬਾਹਰ ਚਲਾ ਗਿਆ ਤਾਂ ਤੁਰੰਤ ਉਹਦੇ ਫੋਨ ਦੇ ਉੱਪਰ ਇੱਕ ਮੈਸੇਜ ਆਇਆ, ਤਾਂ ਉਹਨੂੰ ਪਤਾ ਲੱਗਾ ਕਿ ਮੇਰਾ ਜਿਹੜਾ ਪੰਜ ਹਜ਼ਾਰ ਰੁਪਇਆ ਸੀ ਉਹ ਕੱਟਿਆ ਗਿਆ। ਜਦੋਂ ਉਹਨੇ ਵਾਪਸ ਆ ਕੇ ਏਟੀਐਮ ਦੇ ਵਿੱਚ ਵੇਖਿਆ ਵੀ ਸ਼ਾਇਦ ਹੁਣ ਮੇਰੇ ਪੈਸੇ ਨਿਕਲ ਆਏ ਹੋਣਗੇ, ਤਾਂ ਉੱਥੇ ਕੋਈ ਪੈਸਾ ਨਹੀਂ ਸੀ, ਏਟੀਐਮ ਨੇ ਕੋਈ ਵੀ ਪੈਸਾ ਨਹੀਂ ਸੀ ਕੱਢਿਆ। ਤਾਂ ਜਦੋਂ ਉਹਨੇ ਚੰਗੀ ਤਰ੍ਹਾਂ ਚੈੱਕ ਕੀਤਾ ਕਿ ਆਖਰ ਮਸਲਾ ਕੀ ਆ, ਮੇਰੇ ਅਕਾਊਂਟ ਵਿੱਚੋਂ ਪੈਸੇ ਵੀ ਕੱਟੇ ਗਏ, ਤਾਂ ਫਿਰ ਉਹਨੇ ਦੇਖਿਆ ਕਿ ਏਟੀਐਮ ਦੇ ਉੱਪਰ ਜਿੱਥੋਂ ਪੈਸੇ ਨਿਕਲਦੇ ਨੇ, ਬਾਹਰ ਆਉਂਦੇ ਨੇ ਪੈਸੇ ਏਟੀਐਮ ਦੇ ਅੰਦਰੋਂ, ਉਹਦੇ ਉੱਪਰ ਚੋਰਾਂ ਨੇ ਚੇਪੀ ਲਾਈ ਹੋਈ ਸੀ, ਤਾਂ ਕਿ ਕੋਈ ਭੁਲੇਖੇ ਦੇ ਨਾਲ ਪੈਸੇ ਕਢਵਾ ਕੇ ਚਲਾ ਜਾਵੇ ਕਿ ਏਟੀਐਮ ਬੰਦ ਆ, ਪੈਸੇ ਨਿਕਲ ਨਹੀਂ ਰਹੇ। ਤੇ ਬਾਅਦ ਵਿੱਚ ਜਿਹੜੇ ਚੋਰ ਜਿਨ੍ਹਾਂ ਨੇ ਇਹ ਕਾਰਾ ਕੀਤਾ, ਉੱਥੇ ਹੀ ਨੇੜੇ ਆਸ-ਪਾਸ ਹੀ ਕਿਤੇ ਹੋਣੇ ਆ, ਦੇਖ ਰਹੇ ਹੋਣੇ ਆ ਕਿ ਅਸੀਂ ਫਟਾਫਟ ਆਵਾਂਗੇ ਤੇ ਉਹ ਪੈਸੇ ਚੁੱਕ ਕੇ ਲੈ ਜਾਵਾਂਗੇ।